ਇੰਡੀਆ ਗੇਟ ਬਾਈਪਾਸ ਸਥਿਤ gumanpura ਫਾਟਕ ਦੇ ਲਾਗੇ ਬਣੇ ਕੁਲੈਕਸ਼ਨ ਸੈਂਟਰ ਨੂੰ ਲੈ ਕੇ ਤਿੰਨ ਪਿੰਡਾਂ ਦੇ ਪੰਚਾਇਤਾਂ ਅਤੇ ਨਗਰ ਨਿਗਮ ਦਾ ਵਿਵਾਦ ਥੰਮਣ ਦਾ ਨਾਂ ਨਹੀਂ ਲੈ ਰਿਹਾ। ਪੰਚਾਇਤਾਂ ਵੱਲੋਂ ਅੱਜ 10ਵੇਂ ਦਿਨ ਵੀ ਮੋਰਚਾ ਲਗਾ ਕੇ ਨਗਰ ਨਿਗਮ ਦੀ ਗੱਡੀਆਂ ਅਤੇ ਕੁਲੈਕਸ਼ਨ ਸੈਂਟਰ ਤੇ ਕੂੜਾ ਸੁੱਟਣ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਤਾਂ ਮੌਕੇ ਦੇ ਉੱਤੇ SHO Chheharta ਅਤੇ DSP ਸ਼ਿਵਦਰਸ਼ਨ ਵੀ ਪਹੁੰਚੇ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਨਗਰ ਨਿਗਮ ਦੀ ਜਿਹੜੀਆਂ ਗੱਡੀਆਂ ਨੇ, ਇੱਥੇ ਕੂੜਾ ਨਹੀਂ ਸੁੱਟਣਗੀਆਂ। ਪਰ ਲੇਕਿਨ ਦੂਜੇ ਪਾਸੇ ਗੱਲ ਕਰੀਏ ਤਾਂ ਨਗਰ ਨਿਗਮ ਕਮਿਸ਼ਨਰ, ਇਸ ਸਬੰਧ ਵਿੱਚ ਨਗਰ ਨਿਗਮ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਨੇ ਦੱਸਿਆ ਕਿ ਇੰਡੀਆ ਗੇਟ ਸਥਿਤ ਫਾਟਕ ਦੇ ਲਾਗੇ ਬਣੇ ਕੁਲੈਕਸ਼ਨ ਸੈਂਟਰ ਨਗਰ ਨਿਗਮ ਪ੍ਰਾਪਰਟੀ ਹੈ ਅਤੇ ਇੱਥੇ ਪਿਛਲੇ ਕਈ ਸਾਲਾਂ ਤੋਂ ਕੂੜਾ ਸੁੱਟਣ ਦਾ ਅਤੇ ਉੱਥੇ ਲਿਫਟਿੰਗ ਕਰਕੇ ਡੰਪ ਤੋਂ ਭੇਜਣ ਦਾ ਕੰਮ ਚੱਲਦਾ ਹੈ। ਉਹਨਾਂ ਨੇ ਕਿਹਾ ਕਿ ਪਿੰਡਾਂ ਦੇ ਕੁਝ ਪੰਚਾਇਤੀ ਜਾਣ ਬੁੱਝ ਕੇ ਪਿੰਡ ਤੋਂ ਦੂਰ ਬਣੇ ਨਗਰ ਨਿਗਮ ਦੇ ਇਸ ਕੁਲੈਕਸ਼ਨ ਸੈਂਟਰ ਨੂੰ ਬੰਦ ਕਰਵਾਉਣ ਦੇ ਲਈ ਵਿਰੋਧ ਕਰ ਰਹੇ ਹਨ।
ਯੂਨੀਅਨ ਪ੍ਰਧਾਨ ਪਿੰਡ gumanpura। ਇਹ ਜੀ ਸਾਡੇ 4-5 ਪਿੰਡਾਂ ਦਾ ਰਸਤਾ ਜਾਂਦਾ ਸੀ, ਜਿਹੜਾ ਰਸਤਾ ਇਹਨਾਂ ਨੇ ਬਲੋਕ ਕੀਤਾ ਹੋਇਆ ਸੀ ਨਾਲ ਜੀ। ਇਹ ਇੰਡੀਆ ਗੇਟ ਤੋਂ ਇਹ ਰਸਤਾ ਜਾਂਦਾ ਸੀ ਜੀ ਭੈਣੀ ਬਾਸਰਕਾ gumanpura, ਉੱਥੋਂ ਕ੍ਰੋਸ ਹੋ ਗਏ ਜੀ ਜਿਹੜਾ ਸੰਨ ਸਾਹਿਬ ਰੋਡ ਜਾਂਦਾ ਜੀ, ਬਾਬਾ ਬੁੱਢਾ ਸਾਹਿਬ ਨੂੰ, ਛੇਹਰਟਾ ਸਾਹਿਬ ਨੂੰ ਜਾਂਦਾ, ਸਾਰੇ ਰਸਤਾ ਜਾਂਦਾ ਸੀ ਜੀ। ਇਹ ਸਾਰਾ ਰਸਤਾ ਬੰਦ ਕਰਕੇ ਬੈਠੇ ਸੀ ਜੀ, ਅੱਗੋਂ ਕਲੋਜ਼ ਕੀਤਾ। ਬਹੁਤ ਹੀ ਜ਼ਿਆਦਾ ਸੰਗਤ ਨੂੰ ਆਉਣ ਜਾਣ ਵਿੱਚ ਤੰਗੀ ਹੈਗੀ ਸੀ। ਉਹਦਾ ਕਰਕੇ ਅਸੀਂ ਇਹ ਕੂੜਾ ਚੁਕਾਉਣ ਵਾਸਤੇ ਸਾਰੇ ਪਿੰਡ ਦੀਆਂ ਪੰਚਾਇਤਾਂ ਨੇ ਅਤੇ ਜਥੇਬੰਦੀ ਰਲ ਕੇ ਅੱਜ 10-12 ਰੋਜ਼ ਤੋਂ ਇਹ ਰੋਕਿਆ। ਤੇ ਇਹ ਜਿਹੜਾ ਅੱਜ ਸਾਰਾ ਉਪਰਾਲਾ ਹੋਇਆ ਜੀ, ਅੱਜ ਇਹਦੇ ਵਿੱਚ ਸਾਰਿਆਂ ਜਿੱਤ ਹੋਈ ਆ ਜੀ। ਇਹ ਡਿਪਟੀ ਸਾਹਿਬ ਨੇ ਫਿਰ ਸਾਨੂੰ ਇਹ ਵਿਸ਼ਵਾਸਨ ਦਵਾਇਆ ਅੱਜ ਵੀ ਜਿਹੜਾ ਵੀ ਇਹ ਜਗ੍ਹਾ ਦੇ ਉੱਤੇ ਹੁਣ ਕੂੜਾ ਨਹੀਂ ਸੁੱਟਿਆ ਜਾਊਗਾ। corporesion ਦੇ ਬੰਦੇ ਵੀ ਆਏ ਸੀ ਸਾਰੇ ਜੀ। ਤੇ ਅੱਜ ਤੋਂ ਬਾਅਦ ਉਹ ਇਸ ਜਗ੍ਹਾ ਤੇ ਨਹੀਂ ਹੋਣਗੇ, ਹੁਣ ਸਾਨੂੰ ਕੰਧ ਕਰਕੇ ਦੇਣਗੇ ਇੱਕ, ਤੇ ਇੱਕ ਸਾਡੇ ਜਿਹੜੀ ਮਿੱਟੀ ਨਾ ਪੁੱਟੀ ਆ ਰੋਡ ਦੀ, ਸਾਡੀ ਉਹ ਮਿੱਟੀ ਮਾਟੀ ਪਵਾ ਕੇ ਉੱਥੇ ਟਾਈਲਾਂ ਲਾਉਣ ਦਾ ਉਹਨਾਂ ਨੇ ਕਿਹਾ ਵਾ ਜੀ, ਕੋਈ ਟਾਇਲ ਲਾ ਕੇ ਦੇਣ, ਸੜਕ ਬਣਾ ਕੇ ਦੇਣ, ਉਹ ਸਾਨੂੰ ਬਣਾ ਕੇ ਦੇਣਗੇ ਜੀ।
ਮੈਂ ਅੰਮ੍ਰਿਤਪਾਲ ਸਿੰਘ ਜੀ, ਪਿੰਡ ਭੈਣੀ ਤੋਂ ਸਰਪੰਚ ਹਾਂ ਜੀ। ਇਹ ਸਰ 10 ਦਿਨ ਹੋ ਗਏ ਆ, ਜਿਹੜਾ ਇੱਥੇ corporesion ਦਾ ਕੂੜਾ ਆਉਂਦਾ ਸੀ, ਸਾਡੇ ਗੁਰਧਾਮਾਂ ਨੂੰ, ਪਿੰਡਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਸੀ। ਤੇ ਉਹ ਜਿਹੜਾ ਇਹ ਕੂੜਾ ਚੁਕਾਉਣ ਦਾ ਜਿਹੜਾ 10 ਦਿਨਾਂ ਦਾ ਸਾਡਾ ਪ੍ਰੋਸੈਸ ਸੀ, ਅੱਜ 10ਵਾਂ ਦਿਨ ਹੈ ਜੀ। ਸਾਨੂੰ ਕੂੜਾ ਜਿਹੜਾ ਆ corporesion ਨੇ ਇੱਥੋਂ ਬਿਲਕੁਲ ਬੰਦ ਕਰ ਦਿੱਤਾ ਆ ਤੇ ਜਿਹੜੀ ਇੱਥੇ ਬੈਰੀਗੇਡ ਕਰਨ ਦੀ, ਜਿਹੜੀ ਆ ਕੰਧ ਕਰਨ ਦੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਕੂੜਾ ਜਿਹੜਾ ਪੱਕੇ ਤੌਰ ਤੇ ਬੰਦ ਕਰ ਦਾਂਗੇ ਤੇ ਇੱਥੇ ਕੰਧ ਕਰਕੇ ਦੇਵਾਂਗੇ ਜੀ ਤੁਹਾਨੂੰ।
ਕਿੰਨੇ ਦਿਨਾਂ ਤੋਂ ਇਹ ਵਿਵਾਦ ਚੱਲਦਾ ਪਿਆ ਜੀ?
ਹਾਂਜੀ,
ਕਿੰਨੇ ਦਿਨਾਂ ਤੋਂ ਇਹ ਵਿਵਾਦ ਚੱਲਦਾ ਪਿਆ?
ਇਹ ਸਰ ਸਾਨੂੰ 10 ਦਿਨ ਹੋ ਗਏ ਜੀ ਅੱਜ।
ਇਹ ਚੱਲ ਇੱਕ ਸਾਲ ਤੋਂ ਰਿਹਾ ਵਾ।
ਇਹ ਚੱਲ ਤੇ ਰਿਹਾ ਜੇ, 1.5-2 ਸਾਲ ਹੋ ਗਏ ਇੱਥੇ ਜਿਹੜਾ ਕੂੜਾ ਸੁੱਟਦੇ ਹੀ ਸੀ ਤੇ ਹੁਣ ਜਿਹੜੇ ਸਾਨੂੰ ਇੱਥੇ ਬੈਠਿਆਂ ਨੂੰ 10 ਦਿਨ ਹੋ ਗਏ ਆ ਜੀ, ਬਿਲਕੁਲ ਕੂੜਾ ਇੱਥੇ ਚੁੱਕਿਆ ਗਿਆ ਜੀ।
ਹੁਣ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਜੀ?
ਪ੍ਰਸ਼ਾਸਨ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਪੱਕੇ ਤੌਰ ਤੇ ਤੁਹਾਨੂੰ ਇੱਥੇ ਕੰਧ ਕਰਕੇ ਤੇ ਲੋਕ ਟਾਇਲ ਲਵਾ ਕੇ ਦੇਵਾਂਗੇ ਜੀ, ਜਿਹੜੀ ਸੜਕ ਅਸੀਂ ਪੁੱਟੀ ਆ ਉਹਦੇ ਮੁਰੰਮਤ ਕਰਵਾ ਕੇ ਦੇਵਾਂਗੇ। ਹਾਂਜੀ।
ਹਾਂਜੀ ਭਾਜੀ, ਆਪਣਾ ਨਾਮ ਬੋਲ ਦਿਓ।
ਮੇਰਾ ਨਾਮ ਮਹਾਂਵੀਰ ਸਿੰਘ, ਸਰਪੰਚ ਬਾਸਰਕੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧਰਨਾ ਲਗਾਇਆ ਗਿਆ?
ਕਹਿਣਾ ਧਰਨੇ ਦੇ ਕੂੜੇ ਦੇ ਸੰਬੰਧ ਵਿੱਚ ਧਰਨਾ ਲੱਗਾ ਸੀ ਤੇ ਅੱਜ ਬਹਿ ਕੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਉਹਨਾਂ ਨਾਲ corporesion ਵਾਲਿਆਂ ਨਾਲ ਗੱਲ ਕਰਵਾ ਦਿੱਤੀ ਆ ਤੇ ਹੁਣ ਇਹ ਤੋਂ ਗਾਂਹ ਆਂਦੇ ਪੁਲਿਸ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਵਾ ਵੀ ਇੱਥੇ ਕੂੜਾ ਨਹੀਂ ਸੁੱਟਿਆ ਜਾਊਗਾ, ਆਪੇ ਇਹਦੀ ਕੰਧ ਕਰਵਾ ਕੇ ਤੇ ਮਿੱਟੀ ਪਾ ਕੇ ਇਹਦਾ ਹੱਲ ਕੀਤਾ ਜਾਊਗਾ, ਪਰ ਕੂੜਾ ਨਹੀਂ ਇੱਥੇ ਸੁੱਟਿਆ ਜਾਊਗਾ।
ਕਿੰਨੇ ਦਿਨਾਂ ਤੋਂ ਜਿਹੜਾ ਵਿਵਾਦ ਚੱਲਦਾ ਪਿਆ ਸੀ?
ਇਹ 10 ਕੁ ਦਿਨ ਹੋ ਗਏ ਧਰਨਾ ਲੱਗੇ ਨੂੰ ਜੀ ਇੱਥੇ।
ਠੀਕ ਹੈ, ਤੇ ਹੁਣ ਧਰਨਾ ਚੁੱਕਿਆ ਗਿਆ ਜੀ?
ਨਾ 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 ਨਾ, ਅਜੇ ਨਹੀਂ ਧਰਨਾ ਚੁੱਕਿਆ ਜਾਊਗਾ, ਧਰਨਾ ਅਜੇ ਲਗਾਤਾਰ ਜਾਰੀ ਰਹੂਗਾ। ਜਿੰਨਾ ਚਿਰ ਕੰਧ ਨਹੀਂ ਕਰਦੇ, ਮਿੱਟੀ ਨਹੀਂ ਪਾਉਂਦੇ, ਓਨਾ ਚਿਰ ਧਰਨਾ ਜਾਰੀ ਰਹੂਗਾ ਜੀ।
ਇਹ ਜਗ੍ਹਾ ਹੈ ਕਿਸ ਦੀ ਹੈ ਜੀ?
ਜਗ੍ਹਾ ਕਿਸੇ ਅਨਨੋਨ ਬੰਦੇ ਦੀ, ਉਹਦੇ ਨਾਲ ਸਾਡਾ ਕੋਈ ਮੈਟਰ ਨਹੀਂ, ਸਾਡਾ ਕੂੜੇ ਨਾਲ ਮੈਟਰ ਹੈ ਵੀ ਕੂੜਾ ਇੱਥੇ ਨਹੀਂ ਸੁੱਟਿਆ ਜਾਣਾ ਚਾਹੀਦਾ।
ਇਹ ਕਿਹੜਾ ਇਲਾਕਾ ਕਿਹੜਾ ਪੈਂਦਾ ਜੀ?
ਇਲਾਕਾ ਬਾਸਰਕੇ ਭੈਣੀ ਜੀ, ਬਾਸਰਕੇ ਭੈਣੀ gumanpura.
ਇੰਡੀਆ ਗੇਟ ਫਾਟਕ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਬੋਲ ਦਿਓ।
ਮੈਂ ਬਲਜਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ।
ਤੇ ਕੀ ਕਹਿਣਾ ਚਾਹੋਗੇ, ਅੱਜ ਕਿਹੜੇ ਸਬੰਧ 'ਚ ਜਿਹੜਾ ਧਰਨਾ ਲਗਾਇਆ ਗਿਆ ਸੀ?
ਵੇਖੋ ਜੀ, ਇੱਥੇ ਲਗਾਤਾਰ ਕਈ ਦਿਨਾਂ ਤੋਂ ਇੱਥੇ ਮੋਰਚਾ ਲਾ ਕੇ ਬੈਠੇ ਸੀ, ਤਿੰਨ ਚਾਰ ਪਿੰਡਾਂ ਦੀਆਂ ਪੰਚਾਇਤਾਂ ਨਾਲ ਸੀਗੀਆਂ ਤੇ ਜਿਨ੍ਹਾਂ ਨੇ ਅੱਜ ਵੱਡੀ ਜਿੱਤ ਜਿਹੜੀ ਹਾਸਲ ਕੀਤੀ ਆ। ਜਿਹੜਾ ਇੱਥੇ ਕੂੜਾ ਸੁੱਟਿਆ ਜਾਂਦਾ corporesion ਵੱਲੋਂ, ਉਹ ਬਹੁਤ ਜ਼ਿਆਦਾ ਨਰਕ ਸੀਗਾ, ਲਾਗੇ ਲਾਗੇ ਜਿਹੜਾ ਲੰਘਣਾ ਮੁਸ਼ਕਲ ਹੋਇਆ ਸੀਗਾ, ਬੱਚੇ ਬਿਮਾਰ ਹੁੰਦੇ ਸੀ, ਘਰਾਂ ਤੱਕ ਬਿਮਾਰੀ ਪਹੁੰਚਦੀ ਸੀ। ਇਸ ਕਰਕੇ ਜਿਹੜਾ ਉਹਦੇ ਉੱਤੇ ਰੋਕ ਲਾਈ ਗਈ ਆ ਕਿ ਇੱਥੇ ਕੂੜਾ ਜਿਹੜਾ ਨਜਾਇਜ਼ ਜਗ੍ਹਾ ਦੇ ਉੱਤੇ ਨਹੀਂ ਸੁੱਟਣ ਦੇਣਾ, ਜਿੱਥੇ ਕਾਰਪੋਰੇਟ ਦੀ ਜਗ੍ਹਾ ਵਾ ਉੱਥੇ ਜਾ ਕੇ ਆਪਣਾ ਜਿਹੜਾ ਵਾ ਉਹ ਕੂੜਾ ਜਿਹੜਾ ਸੁੱਟਣ ਉਹ। ਇਸ ਕਰਕੇ ਇੱਥੇ ਅੱਜ ਜਿਹੜੀ ਮਸਲੇ ਤੇ ਗੱਲ ਹੋਈ ਆ ਔਰ ਇੱਥੇ ਅੱਜ ਆਪਣਾ ਜਿਹੜਾ ਹੈਗਾ ਵਾ ਛੇਹਰਟਾ ਥਾਣਾ ਦੇ ਐਸਐਚਓ ਸਾਹਿਬ ਆਏ ਔਰ ਡੀਐਸਪੀ ਸਾਹਿਬ ਸ਼ਿਵ ਦਰਸ਼ਨ ਜੀ ਸਿੰਘ, ਉਹ ਵੀ ਇੱਥੇ ਪਹੁੰਚੇ ਸੀਗੇ। ਅੱਜ ਉਹਨਾਂ ਦੇ ਬਹਿ ਕੇ ਉੱਥੇ ਜਿਹੜੀ ਗੱਲਬਾਤ ਹੋਈ ਆ, ਡੀਐਸਪੀ ਸ਼ਿਵ ਦਰਸ਼ਨ ਸਿੰਘ ਨੇ ਜਿਹੜਾ ਵਾ ਵਿਸ਼ਵਾਸ ਦਵਾਇਆ ਵਾ ਕਿ ਇੱਥੇ ਜਿਹੜਾ ਕੂੜਾ ਨਹੀਂ ਸੁੱਟਿਆ ਜਾਊਗਾ, ਉਹਨਾਂ ਨੂੰ ਕੋਈ ਜਗ੍ਹਾ ਪਾਸੇ ਵੇਖ ਕੇ ਉੱਥੇ ਇਹਨਾਂ ਨੂੰ ਕੋਈ ਜਗ੍ਹਾ ਲੈ ਕੇ ਦੇਵਾਂਗੇ ਔਰ ਇੱਥੇ corporesion ਵੱਲੋਂ ਜਿਹੜੀ ਕੰਧ ਕਰਾ ਕੇ ਜਿਹੜੀ ਨਾਲ ਉਹਨਾਂ ਨੇ ਮਿੱਟੀ ਪੁੱਟੀ ਆ, ਉਹਦੇ ਉੱਤੇ ਮਿੱਟੀ ਪਵਾ ਕੇ ਜਿਹੜਾ ਪੱਧਰਾ ਕੀਤਾ ਜਾਊਗਾ।
ਤੇ ਇਹ ਕਿਹੜੀ ਜਗ੍ਹਾ ਕਿਹੜੀ ਹੈ ਜੀ?
ਇਹ ਜਗ੍ਹਾ ਜੀ ਕਿਸੇ ਦੀ ਆਪਣੀ ਕਿਹੜੀ ਘਰ ਦੀ ਜਗ੍ਹਾ ਵਾ, ਕਿਸੇ ਦੀ ਪ੍ਰਾਈਵੇਟ ਆ ਔਰ ਗੁਮਾਨਪੁਰੇ ਦੀ, ਔਰ ਇੱਥੇ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਗਿਆ ਵਾ।
ਤਾਂ ਹੁਣ ਪੁਲਿਸ ਵੱਲੋਂ ਆਸ਼ਵਾਸਨ ਕੀ ਦਿੱਤਾ ਗਿਆ ਜੀ?
ਪੂਰਾ ਆਪਣਾ ਪੁਲਿਸ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਇਆ ਗਿਆ ਵਾ ਡੀਐਸਪੀ ਸ਼ਿਵ ਦਰਸ਼ਨ ਵੱਲੋਂ ਕਿ ਜਿਹੜਾ ਇੱਥੇ ਤੁਹਾਨੂੰ ਜਗ੍ਹਾ ਜਿਹੜੀ ਆ ਇੱਥੇ ਕੂੜਾ ਨਹੀਂ ਸੁੱਟਣ ਦਿੱਤਾ ਜਾਊਗਾ, ਇਹਨਾਂ ਨੂੰ ਕੋਈ ਕੂੜਾ ਪਾਸੇ ਜਗ੍ਹਾ ਵੇਖ ਕੇ ਉੱਥੇ ਜਿਹੜਾ ਕੂੜਾ ਸੁਟਵਾਇਆ ਜਾਊਗਾ, ਇੱਥੇ ਨਹੀਂ ਸੁੱਟਣ ਦਿੱਤਾ ਜਾਊਗਾ।